ਖਬਰ ਖਾਸ ਤੋਂ ਇਤਲਾ ਮਿਲੀ ਸੀ ਕਿ ਹੋਟਲ ਸ਼ੈਲਟਨ ਦੇ ਵਿੱਚ ਜਿਹੜਾ ਆ ਇਹਨਾਂ ਦਾ ਮੈਨੇਜਰ ਤੇ ਮਾਲਕ ਜਿਹੜਾ ਇਹ ਵਿਦੇਸ਼ੀ ਲੜਕੀਆਂ ਨੂੰ ਲਿਆ ਕੇ ਜੀ ਤੇ ਸੁਪਾਹ ਦੀ ਯਾਰਡ ਚ ਦੇਵ ਪਰਦਾ ਜਿਹੜਾ ਧੰਦਾ ਕਰਦੇ ਆ ਜੀ ਜਿਸ ਤੇ ਜਿਹੜਾ ਮਕਦਮਾ ਨੰਬਰ 105 ਅੰਡਰ ਸੈਕਸ਼ਨ 3 4 5 ਮੋਰਲ ਟਰੈਫਿਕ ਐਕਟ 14 ਫੋਰਨ ਐਕਟ ਥਾਣਾ ਏ ਡਿਵੀਜ਼ਨ ਜਿਹੜਾ ਰਜਿਸਟਰ ਕਰਾਉਣ ਵਾਸਤੇ ਭੇਜ ਕੇ ਜਿਹੜਾ ਇੱਥੇ ਮੌਕੇ ਤੇ ਆਏ ਸੀ ਜੋ ਜਿਹੜੀਆਂ ਦੋ ਲੜਕੀਆਂ ਜਿਤਮੀ ਹੋਈਆਂ ਆ ਇਹ ਮਾਮਲਾ ਜਿਹੜੀਆਂ ਸਰ ਕਹਿ ਰਹੇ ਜਿਹੜਾ ਸ਼ਾਲ ਮਾਰੀ ਕੁੜੀ ਦੇ ਮੁੰਡੇ ਨੇ ਕੀ ਹੋ ਸਾਰਾ ਰੋਲ ਇਦੇ ਵਿੱਚ ਜਦੋਂ ਅਸੀਂ ਆਏ ਆ ਇਹਦੇ ਵਿੱਚ ਇੱਕ ਮਿੰਟ ਸੁਣ ਲਓ ਜੀ ਹਾਂਜੀ ਹਾਂਜੀ ਇਹਦੇ ਵਿੱਚ ਤੁਸੀਂ ਮੌਕੇ ਤੇ ਪਹੁੰਚੇ ਆ ਤੇ ਹੋਟਲ ਦਾ ਜਿਹੜਾ ਮੈਨੇਜਰ ਸੀਓ ਤੇ ਇਥੋਂ ਖਿਸ ਗਿਆ ਮਨੀਸ਼ ਕੁਮਾਰ ਹਾਂਜੀ ਉਸ ਤੋਂ ਬਾਅਦ ਜਦੋਂ ਉੱਪਰ ਟੌਪ ਤੇ ਗਏ ਆ ਤੇ ਉਹਦੇ ਵਿੱਚ ਇੱਕ ਇਹਨਾਂ ਦਾ ਰਿਸੈਪਸ਼ਨਿਸਟ ਸੀ ਉੱਥੇ ਮੁੰਡਾ ਸਿਮਰਨ ਸਿੰਘ ਜੀ ਜੀ ਉਹਨੇ ਰੌਲਾ ਪਾ ਕੇ ਜਿਹੜਾ ਬਾ ਉੱਥੇ ਜਿੰਨੇ ਵੀ ਸੀਗੇ ਮੌਜੂਦ ਉਹਨਾਂ ਨੂੰ ਉੱਥੋਂ ਭਜਾ ਦਿੱਤਾ ਤੇ ਪੈਨਿਕ ਕ੍ਰੀਏਟ ਕਰ ਦਿੱਤਾ ਤੇ ਜੋ ਸਾਨੂੰ ਮੁੜ ਕੇ ਸੀ ਰਿਸਰਚ ਕਰ ਰਹੇ ਸੀ ਰੂਮ ਤੇ ਸਾਨੂੰ ਉਤੋਂ ਪਤਾ ਲੱਗਾ ਵੀ ਛੱਤੋਂ ਕੋਈ ਹਿਲਜੁਲ ਹੋ ਰਹੀ ਹੈ ਸਰ ਕਮਰੇ ਵਿੱਚ ਕਿੰਨੇ ਜਾਣੇ ਸੀ ਟੋਟਲ ਉਸ ਤੋਂ ਬਾਅਦ ਕਮਰੇ ਦੇ ਵਿੱਚ ਕਮਰੇ ਦੇ ਵਿੱਚ ਉਸ ਵੇਲੇ ਜੇ ਕੋਈ ਨਹੀਂ ਸੀ ਉਹ ਸਾਰੇ ਛੱਤ ਤੇ ਨੇ ਜਿਹੜੇ ਆ ਥਲੇ ਰਿਸੈਪਸ਼ਨ ਤੇ ਮੁੰਡਾ ਸੀ ਸਿਮਰਨ ਉਹ ਸੀਗਾ ਤੇ ਉਹਨੇ ਛੱਤ ਤੇ ਸਾਰਿਆਂ ਨੂੰ ਜਿਹੜਾ ਭਜਾ ਦਿੱਤਾ ਸੀ ਕਿੰਨੇ ਕਮਰੇ ਲਿੱਤੇ ਗਏ ਸੀ ਉਹਨਾਂ ਦੇ ਬਗਵਾ ਇਹ ਜੇ ਰਿਕਾਰਡ ਸਾਰੇ ਚੈੱਕ ਕਰ ਰਹੇ ਹਾਂ ਜੀ ਅਜੇ ਰਿਕਾਰਡ ਦੇਖਾਂਗੇ ਇਹਨਾਂ ਦਾ ਸਰ ਟੀਵੀ ਆ ਚੈੱਕ ਕੀਤਾ ਗਿਆ ਜੀ ਤਿੰਨ ਲੜਕੀਆਂ ਸੀ ਪੰਜ ਲੜਕੀਆਂ ਛੱਤ ਤੇ ਗਈਆਂ ਨੇ ਜਿੱਚ ਹਨੇਰਾ ਹੋਣ ਕਰਕੇ ਜਿਹੜਾ ਦੋ ਤੋਂ ਜਿਹੜੀਆਂ ਸਲਿੱਪ ਹੋ ਗਈਆਂ ਨੇ ਤੇ ਤਿੰਨ ਜਿਹੜੀਆਂ ਠੀਕ ਠਾਕ ਨੇ ਲੜਕੀਆਂ ਵਿਦੇਸ਼ੀ ਨੇ ਜੀ ਸਰ ਕਿੱਥੇ ਭੱਜ ਗਏ ਰਸਤੇ ਨਹੀਂ ਕਸਟਡੀ ਚ ਨਹੀਂ ਲੜਕੀਆਂ ਕਸਟਡੀ ਚ ਨੇ ਜੀ ਤਿੰਨ ਅੱਛਾ ਜੀ ਕਿੱਥੋਂ ਦੀਆਂ ਨੇ ਤੇ ਵਿਦੇਸ਼ੀ ਨੇ ਜੀ ਅਜੇ ਵੈਰੀਫਾਈ ਕਰ ਰਹੇ ਆ ਕਿਹੜੀ ਕੰਟਰੀ ਪਾਸਪੋਰਟ ਅਜੇ ਕੁਝ ਸਾਨੂੰ ਮਿਲਿਆ ਨਹੀਂ ਜੇਕਰ ਅਸੀਂ ਗੱਲ ਕਰੀਏ ਕੁੜੀਆਂ ਲੈ ਕੇ ਕਿੱਥੋਂ ਆਏ ਨੇ ਕੌਣ ਇਹਨਾਂ ਦਾ ਸਰ ਤਫਤੀਸ਼ ਦਾ ਪਾਰਟ ਹੈ ਜੀ ਸਾਰਾ ਤਫਤੀਸ਼ ਦਾ ਪਾਰਟ ਹੈ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ ਇਹਨਾਂ ਕੋ ਸਾਰੀ ਪੁੱਛਗਿੱਛ ਕੀਤੀ ਜਾਏਗੀ ਤੁਹਾਡੇ ਵੱਲੋਂ ਸਾਰੇ ਤੁਹਾਡੇ ਵੱਲੋਂ ਗੈਰ ਹਰ ਰ ਆਪਣੇ ਕਬਜ਼ੇ ਦੇ ਵਿੱਚ ਲੈ ਲੈ ਕੇ ਆ ਸਾਰਾ ਕਰ ਅਸੀਂ ਕਰਾਂਗੇ ਜੀ ਸਾਰਾ ਉਹਨੂੰ ਤਫਤੀਸ਼ ਦਾ ਪ ਜੀ ਸਰ ਜਿਹੜੇ ਬੋਲ ਲਿਆ ਲੜਕੀਆਂ ਤੋਂ ਕਿੱਥੋਂ ਸਰ ਅ ਤਤੀਸ਼ ਦਾ ਪਾਰਟ ਹੈ ਜੇ ਉਹ ਸਾਨੂੰ ਉਸ ਬਾਰੇ ਕੁਝ ਨਹੀਂ ਪਤਾ ਇੰਨਾ ਪਤਾ ਹੈ ਬਾਈ ਵਿਜ਼ਨ ਜਿਹੜਾ ਲੱਗ ਰਿਹਾ ਕਿ ਇਹ ਲੜਕੀਆਂ ਜਿਹੜੀਆਂ ਵਿਦੇਸ਼ੀ ਲੜਕੀਆਂ ਨੇ ਸਰ ਲੜਕੀਆਂ ਕਿੱਤਰੀ ਕੀਤੀ ਗਈ ਹੈ ਜੀ ਅਜੇ ਜਿਹੜਾ ਰਿਸੈਪਸ਼ਨ ਤੇ ਇੱਕ ਲੜਕਾ ਆ ਉੱਪਰ ਵਾਲੀ ਤੇ ਜਿਹੜਾ ਸਿਮਰਨ ਸਿੰਘ ਉਹ ਸਾਡੇ ਕੋਲ ਕਾਬੂ ਚ ਹੈ ਸਰ ਮੋ ਲੜਕੇ ਇੱਥੋਂ ਲੜਕੇ ਨਿਕਲ ਕੇ ਗਏ ਦੋ ਦਿਨ ਸਾਡੇ ਕੋਲ ਬਾਈਟਾ ਉਹ ਕਹਿ ਰਹੇ ਕਿ ਨਾ ਪੁੱਛਨੇ ਹਨ ਕੁੱਟਿਆ ਮਾਰਿਆ ਜਿਹੜਾ ਕੀ ਮੈਥੋ ਦੀ ਦੇਖੋ ਜਿਹਦੇ ਬਾਰੇ ਸਾਨੂੰ ਨਹੀਂ ਜਿਹੜਾ ਕੋਈ ਹੈਗਾ ਸਾਹਮਣੇ ਵਿਖਾ ਦਿਓ ਜਿਹੜੀ ਉਹ ਜੀ ਗੱਲ ਹੈ ਅਸੀਂ ਤਾਂ ਉੱਪਰ ਆਪਣੀ ਤਫਤੀਸ਼ ਦਾ ਪੜਾਅ ਕਰ ਰਹੇ ਹਾਂ ਤੁਸੀਂ ਮੰਨਦੇ ਹੋ ਕਿ ਬਸ ਸਟੈਂਡ ਏਰੀਆ ਦੇ ਵਿੱਚ ਬਹੁਤ ਥਾਵਾਂ ਤੇ ਜਿਹੜੇ ਹੋਟਲਾਂ ਵਾਲਿਆਂ ਦੇ ਵੱਲੋਂ ਗਲਤ ਕੰਮ ਜਿਹੜੇ ਨੇ ਇਸ ਤਰੀਕੇ ਦੇਖੋ ਜਿੱਥੇ ਜਿੱਥੇ ਵੀ ਸਾਹਮਣੇ ਆ ਰਹੇ ਉੱਥੇ ਉੱਥੇ ਜਿਹੜਾ ਗਲਤ ਕੰਮ ਕੋਈ ਕਰ ਰਿਹਾ ਕਾਨੂੰਨ ਅਨੁਸਾਰ ਬੰਦੀ ਜਿਹੜੀ ਕਾਰਵਾਈ ਉਹਨਾਂ ਤੇ ਕੀਤੀ ਜਾ ਰਹੀ ਹੈ ਐਮਐਲਵਾਏਗੇ ਪੁਲਿਸ ਮੁਲਾਜ਼ਮਾਂ ਵੱਲੋਂ ਕਿਹੜੇ ਜੀ ਮੈਂ ਤੇ ਦੇਖ ਲੈਣਾ ਇੱਥੇ ਉਹ ਸਾਹਮਣੇ ਸਰ ਕੈਮਰਾ ਲੱਗਾ ਜਿੱਥੋਂ ਲਵਾਇਆ ਗਿਆ ਚੈੱਕ ਕਰ ਲੈਨੇ ਜੀ ਚੈੱਕ ਕਰ ਲੈਨੇ ਜੇ ਵੀ ਇਹੋ ਜਿਹਾ ਹੋਇਆ ਵਾ ਸਾਰਾ ਕੁਝ ਸੀਜ਼ਰ ਕਰਾਂਗੇ ਸਾਰੀ ਚੀਜ਼ ਸੀਜ਼ ਲਾਵਾਂਗੇ ਕਬਜ਼ੇ 'ਚ ਲਾਵਾਂਗੇ ਰਿਲੀਫੀਕੇਸ਼ਨ ਕਰਨ ਤੋਂ ਬਾਅਦ ਖੁਲਾਸਾ ਕਿੱਥੇ ਜਾਇਗਾ ਬਿਲਕੁਲ ਜੀ ਸਾਰੀ ਹਾਇਰ ਆਫੀਸਰ ਵੱਲੋਂ ਜਾ ਕੇ ਸਾਰੀ ਇਹਦਾ ਜਿਹੜਾ ਕੰਪਲੀਟ ਹੈ ਦਾ ਜਿਹੜਾ ਪ੍ਰੈਸ ਜਿਹੜਾ ਤੁਹਾਨੂੰ ਦਿੱਤਾ ਜਾਏਗਾ ਸਾਰਾ ਦੱਸਿਆ ਜਾਏਗਾ ਉਹਨੂੰ ਅਰੈਸਟ ਕਰਕੇ ਆਪਣੇ ਨਾਲ ਲੈ ਕੇ ਜਾਣਾ ਹਾਂਜੀ ਸਾਡੇ ਕੋਲ ਇੱਕ ਲੜਕਾ ਜਿਹੜਾ ਪਰਸੈਪਸ਼ਨ ਤੇ ਸੀ ਤੇ ਤਿੰਨ ਜਿਹੜੀਆਂ ਦੇਸ਼ੀ ਲੜਕੀਆਂ ਨੇ ਉਹ ਨਹੀਂ ਜੀ ਸਾਡੇ ਕੋਲ ਬਾਕ ਅਜੇ ਤਫ਼ਤੀਸ਼ ਕਰ ਰਹੇ ਹਾਂ ਬਿਲਕੁਲ ਜੀ ਜਿਹੜੀ ਚੀਜ਼ ਛਗੀ ਹੋਏਗੀ ਜਿਹੜੀ ਚੀਜ਼ ਸਾਨੂੰ ਪੁਲਿਸ ਨੂੰ ਇਸ ਕੇਸ ਨਾਲ ਲੁੜੀਂਦੀ ਹੋਏਗੀ ਉਹ ਅਸੀਂ ਬਿਲਕੁਲ ਲੈ ਕੇ ਜਾਵਾਂਗੇ ਨਾਲ ਉਹਨੂੰ ਬਿਲਕੁਲ ਸਾਰਾ ਜੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਸਾਰਾ ਕੰਪਲੀਟ ਕੀਤਾ ਜਾਏਗਾ ਥੈਂਕ ਯੂ ਵੈਰੀ ਮੱਚ ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ ਜੀ ਹਸਪੀਟਲ 'ਚ ਠੀਕ ਨੇ ਠੀਕ ਨੇ ਟ੍ਰੀਟਮੈਂਟ ਚੱਲ ਰਿਹਾ ਹੈ ਇਹਦਾ ਜੀ ਸਾਰਾ ਪੁੱਛਗਿੱਛ ਕਰਾਂਗੇ ਮੇਨ ਮੈਨੇਜਰ ਜਿਹੜਾ ਫਰਾਰ ਹੋ ਗਿਆ ਜੀ ਗੁਰੂ ਨਾਨਕ ਹਸਪੀਟਲ ਤੱਕ